ਜਦੋਂ ਦੋ ਸਾਨ ਘੋੜੇ ਆਪਸ ਵਿੱਚ ਲੜ ਪੈਣ ਨਾ, ਤਾਂ ਹਟਾਉਣੇ ਬਹੁਤ ਔਖੇ ਹੁੰਦੇ ਆ। ਅੱਜ ਵੀ ਕੁਛ ਐਵੇਂ ਦੀ ਹੋਇਆ। ਇੱਕ ਘੋੜੇ ਨੂੰ ਤਾਂ ਇੰਦਰਾਜੀਤ ਨੂੰ ਪਹਿਲਾਂ ਅਸੀਂ ਛੱਡਿਆ ਸੀ ਤੇ ਦੂਜਾ ਲਗਾਮ ਤੜਾ ਕੇ ਉਹ ਵੀ ਗਰਾਊਂਡ ਦੇ ਵਿੱਚ ਦੂਜੇ ਪਾਸੋਂ ਆ ਗਿਆ। ਤੇ ਦੋਵੇਂ ਘੋੜੇ ਵੈਸੇ ਇੱਕ ਦੂਜੇ ਦੇ ਨਾਲ ਇਕੱਠੇ ਰਹਿੰਦੇ ਆ, ਕਮਰੇ ਬਿਲਕੁਲ ਨਾਲੋਂ ਨਾਲ ਆ, ਪਰ ਜਦੋਂ ਘੋੜੇ ਖੁੱਲ੍ਹੇ ਗਰਾਊਂਡ ਵਿੱਚ ਹੁੰਦੇ ਆ ਛੱਡੇ ਹੋਏ, ਤਾਂ ਮਸਤੀ ਤੁਹਾਨੂੰ ਪਤਾ ਐਟੋਮੈਟਿਕਲੀ ਨਰ ਨੂੰ ਚੜ੍ਹੇ ਜਾਂਦੀ ਆ। ਤਾਂ ਫਿਰ ਇੰਦਰਾਜੀਤ ਦੀ ਮੈਂ ਇੱਕ ਬਹੁਤ ਸਿਆਣਪ ਦੇਖੀ ਆ, ਆਪਣੇ ਆਪ ਆ ਕੇ ਇਹ ਅੰਕਲ ਜਗਜੀਤ ਸਿੰਘ ਧਾਲੀਵਾਲ ਜੀ ਦੇ ਅੱਗੇ ਰੁਕ ਗਿਆ ਤੇ ਅੰਕਲ ਜੀ ਨੇ ਨੱਕ ਤੋਂ ਫੜ ਕੇ ਘੋੜਾ ਰੋਕ ਲਿਆ ਤੇ ਘੋੜਾ ਇੰਚ ਵੀ ਨਹੀਂ ਹੱਲਿਆ, ਬਿਲਕੁਲ ਆਪਣੀ ਜਗ੍ਹਾ ਤੇ ਘੋੜਾ ਖੜ੍ਹ ਗਿਆ, ਜਿਵੇਂ ਉਹਨੂੰ ਪਤਾ ਹੋਵੇ ਵੀ ਨਹੀਂ ਹੁਣ ਮੈਂ ਨਹੀਂ ਹੱਲਣਾ, ਵੀ ਇਹ ਮੇਰਾ ਮਾਲਕ ਆ, ਹੁਣ ਮੈਂ ਇਹਦੇ ਕੰਟਰੋਲ 'ਚ ਹੀ ਰਹਿਣਾ। ਤੇ ਬਾਈ ਗਗਨ ਨੇ ਆ ਕੇ ਇਹਦੇ ਹੈਲਟਰ ਪਾ ਲਿਆ। ਘੋੜਾ ਬਹੁਤ ਸੋਹਣਾ ਇੰਦਰਾਜੀਤ। ਇਹਦੀ ਬਲੱਡ ਲਾਈਨ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਇੰਦਰਾਜੀਤ ਦੀ। ਕੱਦ ਇਹਦਾ ਚੌਂਹਠ ਇੰਚ ਆ ਜੀ। ਇਹ ਪਾਰਥ ਘੋੜੇ ਦਾ ਬੱਚਾ, ਇਹ ਜੁਗਨੂ ਗਾਂਧੀ ਜੀ ਦੇ ਫਾਰਮ ਤੇ ਬਰੀਡ ਹੋਇਆ। ਜਿਵੇਂ ਆਪਾਂ ਨੂੰ ਪਤਾ ਵੀ ਇੰਦਰਾਜੀਤ ਪਾਰਥ ਦਾ ਤੇ ਪਾਰਥ ਲੈਜੈਂਡ ਘੋੜੇ ਪ੍ਰਭਾਤ ਦਾ ਬੱਚਾ। ਤੇ ਇਸ ਘੋੜੇ ਦੀ ਮਾਂ ਦਾ ਨਾਂ ਜੀ ਰੋਹਣੀ ਆ, ਉਹ ਹੈਗੀ ਆ ਜੀ ਸਮੰਥ ਘੋੜੇ ਦੀ ਧੀ ਰੰਸੀ ਵਾਲੇ ਦੀ। ਰੋਹਣੀ ਦੀ ਮਾਂ ਸੁਲਤਾਨ ਦੀ ਸੀ, ਪੈਲਸ ਲਾਈਨ ਵਾਲੇ ਦੀ। ਤੇ ਬਾਕੀ ਵੀਰੂ ਹੋਰੀਂ ਕਹਿੰਦੇ ਵੀ ਅਸੀਂ ਪਹਿਲਾਂ ਇਹ ਓਪਨ ਫੋਰ ਸਟੱਡ ਬਾਹਰ ਜ਼ਿਆਦਾ ਨਹੀਂ ਕੀਤਾ, ਬਹੁਤ ਲਿਮਟਿਡ ਘੋੜੀਆਂ ਭਰਾਈਆਂ ਨੇ। ਉਹਦਾ ਕਾਰਨ ਇਹ ਕਿ ਪਹਿਲਾਂ ਅਸੀਂ ਇਸ ਘੋੜੇ ਦੇ ਰਿਜ਼ਲਟ ਦੇਖ ਲਈਏ, ਵੀ ਉਸ ਤੋਂ ਬਾਅਦ ਬਾਹਰ ਬਰੀਡਿੰਗ ਸਰਵਿਸ ਆ ਜਿਹੜੀ ਉਹ ਦੇਵਾਂਗੇ, ਕਿਉਂਕਿ ਵੀਰ ਕਹਿੰਦਾ ਵੀ ਪੂਰਾ ਇੱਕ ਸਾਲ ਬੰਦੇ ਨੇ ਵੇਟ ਕਰਨੀ ਹੁੰਦੀ ਆ ਬੱਚੇ ਦੀ। ਵੀ ਅਸੀਂ ਪਹਿਲਾਂ ਇਹ ਚੈੱਕ ਕੀਤਾ ਵੀ ਸਾਡੇ ਘਰੇ ਘੋੜੀਆਂ ਤੇ ਇਹ ਕਿਹੋ ਜਿਹੇ ਰਿਜ਼ਲਟ ਦੇ ਰਿਹਾ। ਰਿਜ਼ਲਟ ਬਹੁਤ ਚੰਗੇ ਆਏ ਆ, ਮੈਂ ਫੋਟੋਆਂ ਵੀ ਲਾਤੀਆਂ ਵਿੱਚ। ਬਾਕੀ ਅੱਗੇ ਤੁਹਾਨੂੰ ਦੋ ਬੱਚੇ ਮੈਂ ਦਿਖਾਉਣੇ ਵੀ ਆ ਇੰਦਰਾਜੀਤ ਦੇ। ਤੇ ਫੀਸ ਤਾਂ ਬਾਈ ਨੇ ਇਹਦੀ ਇਕੱਤੀ ਹਜ਼ਾਰ ਰੁਪਇਆ ਰੱਖੀ ਆ, ਪਰ ਬਾਈ ਕਹਿੰਦਾ ਕੋਈ ਬੰਦਿਸ਼ ਨਹੀਂ ਹੈਗੀ, ਵੀ ਜੋ ਜੀ ਆਵੇ ਸੋ ਰਾਜੀ ਜਾਵੇ ਵਾਲੀ ਕੰਮ ਆ, ਵੀ ਜਿਹਨੂੰ ਜਿੰਨੀ ਪੁੱਗਦੀ ਹੋਊ ਦੇ ਦੇ। ਪਰ ਫੀਸ ਇਹਦੀ ਇਕੱਤੀ ਹਜ਼ਾਰ ਰੱਖੀ ਹੋਈ ਆ, ਵੀ ਜ਼ਰੂਰਤਮੰਦ ਵਾਸਤੇ ਹਮੇਸ਼ਾ ਦਰਵਾਜ਼ੇ ਖੁੱਲ੍ਹੇ ਨੇ, ਕਿਉਂਕਿ ਬਾਈ ਦਾ ਕੋਈ ਇਹ ਬਿਜ਼ਨਸ ਨਹੀਂ, ਬਾਈ ਦਾ ਸ਼ੌਂਕ ਆ। ਬਹੁਤ ਸੋਹਣਾ ਫਾਰਮ ਬਣਾਇਆ ਹੋਇਆ ਬਾਈ ਨੇ। ਤੇ ਆਜੋ ਹੁਣ ਦੂਜੇ ਦੀ ਆਪਾਂ ਗੱਲ ਕਰਦੇ ਹਾਂ, ਦਿਲਸ਼ੇਰ। ਪਹਿਲਾਂ ਇਸ ਦਾ ਨਾਮ ਸੀ ਰਾਜਕੁਮਾਰ ਤੇ ਹੁਣ ਦਿਲਸ਼ੇਰ ਰੱਖਤਾ। ਇਹ ਹੈਗਾ ਜੀ ਆਰਨ ਘੋੜੇ ਦਾ ਬੱਚਾ ਤੇ ਆਰਨ ਆ ਗਿਆ ਰਾਸ ਰੂਪ ਦਾ, ਰਾਸ ਰੂਪ ਆ ਗਿਆ ਸੁਲਤਾਨ ਦਾ। ਇਹਦੀ ਹੋ ਗਈ ਪੈਲਸ ਲਾਈਨ ਮਾਂ ਵਾਲੇ ਪਾਸੋਂ। ਤੇ ਇਸ ਘੋੜੇ ਦੀ ਮਾਂ ਦਾ ਨਾਮ ਆ ਜੀ ਰੁਖਮਣੀ ਤੇ ਉਹ ਹੈਗਾ ਨਵਰਤਨ ਘੋੜੇ ਦੀ ਬੱਚੀ। ਤੇ ਇਸ ਦੀ ਉਮਰ ਹੋ ਗਈ ਛੱਤੀ ਮਹੀਨੇ, ਕੱਦ ਹੋ ਗਿਆ ਇਹਦਾ ਤਰੇਹਠ ਇੰਚ, ਤਕਰੀਬਨ ਦੋ ਤੋਂ ਢਾਈ ਇੰਚ ਵੀਰ ਕਹਿੰਦਾ ਵੀ ਕੱਦ ਇਹਨੇ ਹੋਰ ਕਰ ਜਾਣਾ, ਕਿਉਂਕਿ ਦਸੰਬਰ ਮਹੀਨੇ ਦੇ ਵਿੱਚ ਤਿੰਨ ਸਾਲ ਦਾ ਹੋ ਗਿਆ। ਤੇ ਇਸ ਘੋੜੇ ਦੀ ਵੀ ਸਟੱਡ ਸਰਵਿਸ ਓਪਨ ਆ। ਮਾਰਕਾ ਇਹਦਾ ਬਹੁਤ ਚੰਗਾ, ਮੱਥੇ ਪਟਾ ਤੇ ਤਿੰਨ ਪੈਰ ਚਿੱਟੇ ਆ ਜੀ ਇਹਦੇ। ਤੇ ਲਾਈਨ ਆ ਗਈ ਇਹਦੀ ਪੈਲਸ। ਤੇ ਮਾਂ ਵਾਲੀ ਪਾਸਿਓਂ ਵੀ ਖਾਨਦਾਨ ਇਹਦਾ ਬਹੁਤ ਚੰਗਾ। ਜੇ ਮੈਂ ਗੱਲ ਕਰਾਂ ਨਵਰਤਨ ਘੋੜੇ ਦੀ ਤਾਂ ਬਹੁਤ ਚੰਗੇ ਬੱਚੇ ਨੇ ਨਵਰਤਨ ਘੋੜੇ ਦੇ। ਸੋ ਇਸ ਵਛੇਰੇ ਦੀ ਸਟੱਡ ਸਰਵਿਸ ਓਪਨ ਆ, ਨੋਟ ਕਰ ਲਿਓ। ਤੇ ਜਿਵੇਂ ਮੈਂ ਪਹਿਲਾਂ ਦੱਸਿਆ ਵੀ ਫੀਸ ਵਾਲੀ ਕੋਈ ਬਾਹਲੀ ਬੰਦਸ਼ ਨਹੀਂ ਹੈਗੀ, ਬਾਈ ਕਹਿੰਦਾ ਵੀ ਫੀਸ ਵਾਲਾ ਕੋਈ ਚੱਕਰ ਨਹੀਂ। ਤੇ ਰਿਜ਼ਲਟ ਉਸ ਘੋੜੇ ਦੇ ਇੰਦਰਾਜੀਤ ਦੇ ਬਹੁਤ ਚੰਗੇ ਆਏ ਆ, ਇਹਦੇ ਵੀ ਆਉਣ ਵਾਲੇ ਟਾਈਮ 'ਚ ਜਿਹੜੇ ਰਿਜ਼ਲਟ ਆਉਣਗੇ। ਇਹਦਾ ਮਾਰਕਾ ਤੁਸੀਂ ਦੇਖ ਲਓ, ਮੈਨੂੰ ਇਹਦੀ ਮਾਰਕਿੰਗ ਬਹੁਤ ਪਿਆਰੀ ਲੱਗੀ ਆ, ਗਰਦਨ ਗੁਰਦਨ ਬਹੁਤ ਸੋਹਣੀ ਆ। ਬਾਕੀ ਸੁੰਬ ਸੰਬ ਦੀ ਤੁਸੀਂ ਬਨਾਵਟ ਦੇਖ ਲਓ ਤੇ ਬਹੁਤ ਸੋਹਣਾ ਘੋੜਾ ਇਹ ਬਣ ਕੇ ਤਿਆਰ ਹੋ ਜੂ। ਅਜੇ ਤਾਂ ਬੱਚੇ ਹੀ ਆ। ਕੰਨਾਂ ਦੀ ਕੁੰਡੀ ਬਹੁਤ ਪਿਆਰੀ ਆ ਇਹਦੀ, ਕੱਪ ਸ਼ੇਪ ਵਗੈਰਾ ਬਹੁਤ ਸੋਹਣੀ ਆ। ਫੇਸ ਦੇਖ ਲਓ ਤੁਸੀਂ, ਫੇਸ ਪ੍ਰੋਫਾਈਲ ਬਹੁਤ ਵਧੀਆ। ਤੇ ਆਜੋ ਹੁਣ ਤੁਹਾਨੂੰ ਮੈਂ ਬਾਕੀ ਬਾਈ ਦੇ ਜਾਨਵਰ ਵੀ ਦਿਖਾਉਣਾ। ਪਿੰਡ ਹਠੂਰ ਦੇ ਵਿੱਚ ਆਊਟਸਾਈਡਰ ਸਟੱਡ ਫਾਰਮ ਕਿਸੇ ਨੂੰ ਵੀ ਪੁੱਛ ਲਿਓ, ਹਠੂਰ ਸਟੱਡ ਫਾਰਮ ਦੇ ਨਾਂ ਨਾਲ ਵੀ ਪੂਰਾ ਮਸ਼ਹੂਰ ਆ। ਤੇ ਬਾਈ ਗੁਰਦੀਪ ਸਿੰਘ ਧਾਲੀਵਾਲ, ਬਾਈ ਨੂੰ ਜ਼ਿਆਦਾਤਰ ਲੋਕ ਫੌਜੀ ਦੇ ਨਾਂ ਨਾਲ ਹੀ ਜਾਣਦੇ ਆ। ਤੇ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਜਗਜੀਤ ਸਿੰਘ ਜੀ ਧਾਲੀਵਾਲ, ਉਹਨਾਂ ਨਾਲ ਵੀ ਆਪਾਂ ਇੰਟਰਵਿਊ ਕੀਤੀ ਆ। ਉਹ ਕਹਿੰਦੇ ਪੁੱਤ ਮੈਨੂੰ ਘੋੜਿਆਂ ਦੀਆਂ ਲਾਈਨਾਂ ਬਾਰੇ ਤਾਂ ਕੁਝ ਜ਼ਿਆਦਾ ਨਹੀਂ ਪਤਾ, ਬਸ ਸਾਨੂੰ ਤਾਂ ਇਹਨਾਂ ਨੂੰ ਦੇਖਣ ਦਾ ਸ਼ੌਂਕ ਆ, ਦੇਖ ਲਈਦਾ। ਤੇ ਬਾਈ ਗੁਰਦੀਪ ਨੇ ਮੈਨੂੰ ਇਹਨਾਂ ਦੀ ਸਾਰੀ ਬਲੱਡ ਲਾਈਨ ਭੇਜਤੀ, ਇਸ ਕਰਕੇ ਮੈਂ ਸਾਰਿਆਂ ਨੂੰ ਓਵਰ ਵਾਇਸ ਕਰਕੇ ਪਾ ਰਿਹਾ। ਤੇ ਦੋ ਤਾਂ ਤੁਹਾਨੂੰ ਹੁਣ ਮੈਂ ਰਿਜ਼ਲਟ ਦਿਖਾਉਣੇ ਆ ਇੰਦਰਾਜੀਤ ਦੇ। ਇੱਕ ਤਾਂ ਸਾਹਮਣੇ ਤੁਸੀਂ ਆ ਜਿਹੜੀ ਵਛੇਰੀ ਦੇਖ ਰਹੇ ਹੋ, ਦੋ ਪੈਰ ਚਿੱਟਿਆਂ ਦੀ, ਮੱਥੇ ਬਹੁਤ ਸੋਹਣਾ ਪਟਾ, ਬਹੁਤ ਕੁਆਲਿਟੀ ਹੈ ਇਸ ਬੱਚੀ ਦੇ ਵਿੱਚ। ਇਹਦੇ ਕੰਨ ਕੁੰਨ ਬਹੁਤ ਸੋਹਣੇ ਆ। ਬਾਕੀ ਤੁਸੀਂ ਪਟਾ ਦੇਖੋ ਕਿੰਨਾ ਸੋਹਣਾ, ਮੱਥੇ ਤੋਂ ਉੱਪਰੋਂ ਚੌੜਾ, ਬਾਕੀ ਐਨ ਬਿਲਕੁਲ ਪ੍ਰੋਪਰ ਆ ਜਿਹੜਾ ਨੱਕ ਤੱਕ ਆਉਂਦਾ ਜੀ। ਬਹੁਤ ਸੋਹਣੀ ਬੱਚੀ ਆ। ਇਹ ਬੱਚੀ ਬਾਈ ਹੋਰਾਂ ਦੀ ਹੋਮ ਬਰੀਡ ਆ, ਇਹਦੀ ਮਾਂ ਵੀ ਬਾਈ ਹੋਰਾਂ ਦੇ ਕੋਲ ਹੀ ਆ, ਉਹ ਫੌਜੀ ਘੋੜੇ ਦੀ ਆ, ਉਹ ਵੀ ਮੈਂ ਤੁਹਾਨੂੰ ਅੱਗੇ ਦਿਖਾਊਂਗਾ। ਤੇ ਇੱਕ ਆ ਵਛੇਰਾ, ਇਹ ਵੀ ਬਹੁਤ ਚੰਗਾ ਵਛੇਰਾ ਜੀ। ਇਹ ਵਛੇਰੇ ਦਾ ਨਾਂ ਏਕਮ, ਹੋਮ ਬਰੀਡ ਆ ਇਹ। ਤੇ ਇਸ ਘੋੜੇ ਦੀ ਜਿਹੜੀ ਮਾਂ ਜੀ ਉਹ ਹੈਗੀ ਆ ਅਲੀਜ਼ਾ ਘੋੜੇ ਦੀ ਬੱਚੀ ਤੇ ਗ੍ਰੈਂਡ ਡਾਟਰ ਆ ਜੀ ਉਹ ਦਿਲਬਾਗ ਦੀ। ਇਹ ਵੀ ਬਹੁਤ ਖੂਬਸੂਰਤ ਰਿਜ਼ਲਟ ਆ ਜੀ ਇੰਦਰਾਜੀਤ ਘੋੜੇ ਦਾ। ਤੇ ਅੱਗੇ ਆ ਤੁਹਾਨੂੰ ਮੈਂ ਹੁਣ ਘੋੜੀ ਦਿਖਾਉਣ ਲੱਗਿਆ। ਇਹ ਜੀ ਫੌਜੀ ਘੋੜੇ ਦੀ ਡਾਇਰੈਕਟ ਆ, ਮੱਝੂ ਕੇ ਬਲੱਡ ਲਾਈਨ ਦੀ, ਨਾਮ ਸਮੁੰਦਰੀ। ਇਸ ਨੇ ਆ ਸਾਹਮਣੇ ਬੱਚੀ ਜਿਹੜੀ ਤੁਸੀਂ ਦੇਖ ਰਹੇ ਹੋ, ਬੱਚੀ ਦਾ ਨਾਂ ਹੀਰ, ਇੰਦਰਾਜੀਤ ਘੋੜੇ ਤੋਂ ਇਹ ਬੱਚੀ ਦਿੱਤੀ ਆ। ਬਹੁਤ ਕੁਆਲਿਟੀ ਚ ਆਈ ਆ। ਜਿਵੇਂ ਆਪਾਂ ਨੂੰ ਮੱਝੂ ਕੇ ਵਾਲੀ ਲਾਈਨ ਦਾ ਪਤਾ ਵੀ ਇਹ ਮਜ਼ਬੂਤ ਬਹੁਤ ਹੁੰਦੀ ਆ। ਬਾਕੀ ਤੁਸੀਂ ਸਾਹਮਣੇ ਵਛੇਰੀ ਦੇਖੋ, ਕਮੈਤ ਰੰਗ ਦੀ, ਬਹੁਤ ਖੂਬਸੂਰਤ ਆਈ ਆ। ਤੇ ਇਹ ਘੋੜੀ ਹੱਡਾਂ ਪੈਰਾਂ ਦੀ ਜਿੱਥੇ ਮਜ਼ਬੂਤ ਆ ਤੇ ਉੱਥੇ ਸ਼ੌਕੀਨ ਵੀ ਪੂਰੀ ਆ। ਤੇ ਇੱਕ ਤੁਹਾਨੂੰ ਆਹ ਵਛੇਰੀ ਮੈਂ ਹੋਰ ਦਿਖਾਉਣ ਲੱਗਿਆ, ਇਹਦਾ ਨਾਂ ਜੀ ਧਰਤੀ। ਤੇ ਧਰਤੀ ਦੀ ਉਮਰ ਆ ਜਿਹੜੀ ਉਹ ਦੋ ਦੰਦ ਹੋ ਚੁੱਕੀ ਆ, ਤਕਰੀਬਨ ਢਾਈ ਸਾਲ ਤੋਂ ਉੱਪਰ ਆ ਉਮਰ ਇਹਦੀ। ਤੇ ਇਹ ਵਛੇਰੀ ਪੰਜ ਮਹੀਨਿਆਂ ਦੀ ਗੱਭਣ ਆ ਇੰਦਰਾਜੀਤ ਘੋੜੇ ਤੋਂ। ਤੇ ਇਸ ਵਛੇਰੀ ਦੀ ਜੇ ਮੈਂ ਬਲੱਡ ਲਾਈਨ ਦੀ ਗੱਲ ਕਰਾਂ ਤਾਂ ਬਲੱਡ ਲਾਈਨ ਇਹਦੀ ਬਹੁਤ ਸਟਰੋਂਗ ਆ। ਇਸ ਵਛੇਰੀ ਦਾ ਜਿਹੜਾ ਸਾਇਰ ਆ ਉਹਦਾ ਨਾਂ ਜੀ ਪ੍ਰਿਥਵੀ। ਜਿਹੜੀ ਆ ਕਾਲੀ ਵਛੇਰੀ ਤੁਸੀਂ ਦੇਖ ਰਹੇ ਹੋ, ਇਹਦੀ ਉਮਰ ਵੀ ਦੋ ਦੰਦ ਆ ਤੇ ਇਹਦਾ ਕੱਦ ਆ ਜੀ ਤਰੇਹਠ ਇੰਚ। ਇਹ ਦੋ ਮਹੀਨਿਆਂ ਦੀ ਇੰਦਰਾਜੀਤ ਘੋੜੇ ਤੋਂ ਗੱਭਣ ਆ। ਜਿਹਦੀ ਮੈਂ ਬਲੱਡ ਲਾਈਨ ਦੀ ਗੱਲ ਕਰਾਂ ਤਾਂ ਆਲੀਆ ਦਾ ਸਾਇਰ ਆ ਜੀ ਅਲੀਜ਼ਾ, ਗ੍ਰੈਂਡ ਸਾਇਰ ਦਿਲਬਾਗ ਰਾਣੀ ਆ। ਇਹਦੀ ਮਾਂ ਜੀ ਰਾਜ ਘੋੜੇ ਦੀ ਬੱਚੀ ਆ, ਰਤਨਾਕਰ ਲਾਈਨ ਦੇ ਵਿੱਚੋਂ ਆ।
ਬਾਕੀ ਇੱਕ ਚੰਗੀ ਬਰੀਡਰ ਘੋੜੀ ਬਣੂਗੀ, ਫੇਸ ਫੂਸ ਇਹਦਾ ਬਹੁਤ ਸੋਹਣਾ, ਆਲੀਸ਼ਾਨ ਤੇ ਰਤਨਾਕਰ ਲਾਈਨ ਦੀ। ਤੇ ਹੁਣ ਇੰਦਰਾਜੀਤ ਤੋਂ ਇਹ ਦੋ ਮਹੀਨਿਆਂ ਦੀ ਗੱਭਣ ਆ। ਇਸ ਦੇ ਬੱਚੇ ਦੀ ਬਲੱਡ ਲਾਈਨ ਦਾ ਕੰਬੀਨੇਸ਼ਨ ਬਹੁਤ ਚੰਗਾ ਰਹਿਣ ਵਾਲਾ। ਰਤਨਾਕਰ, ਆਲੀਸ਼ਾਨ ਤੇ ਪ੍ਰਭਾਤ ਤਿੰਨੋਂ ਲਾਈਨਾਂ ਇਸ ਦੇ ਬੱਚੇ ਵਿੱਚ ਹੋਣਗੀਆਂ। ਤੇ ਹੁਣ ਜਿਹੜੀ ਤੁਸੀਂ ਇਹ ਘੋੜੀ ਦੇਖ ਰਹੇ ਹੋ ਜੀ, ਇਹ ਵੀ ਬਹੁਤ ਚੰਗੀ ਤੇ ਖੂਬਸੂਰਤ ਘੋੜੀ ਆ। ਇਹਦਾ ਨਾਂ ਜੀ ਮੋਰਨੀ। ਬਾਕੀ ਮਜ਼ਬੂਤ ਬਹੁਤ ਆ ਘੋੜੀ ਤੇ ਇਹਦੀ ਨੈਕ ਨੁੱਕ ਬਹੁਤ ਸੋਹਣੀ ਆ ਤੇ ਇਕਾਹਠ ਇੰਚ ਕੱਦ ਆ। ਇੱਕ ਚੰਗੀ ਬਰੀਡਰ ਘੋੜੀ ਜਿਹਨੂੰ ਕਹਿ ਦਈਏ ਆਪਾਂ, ਉਹ ਘੋੜੀ ਆ ਇਹ। ਇਹਦਾ ਤੁਸੀਂ ਫੇਸ ਦੇਖ ਲਓ, ਇਹਦੀ ਨੈਕ, ਪਿੱਠ ਪੁੜਾ, ਲੈਂਥ ਬਹੁਤ ਸੋਹਣੀ ਹੈ ਇਸ ਘੋੜੀ ਦੀ। ਤੇ ਇੱਕ ਤੁਹਾਨੂੰ ਹੋਰ ਮੈਂ ਕਮੈਤ ਘੋੜੀ ਦਿਖਾਉਣ ਲੱਗਿਆ, ਇਹਦਾ ਨਾਂ ਜੀ ਕੇਸਰ ਤੇ ਬਾਹਠ ਪਲੱਸ ਇਸ ਘੋੜੀ ਦੀ ਹਾਈਟ ਆ। ਤੇ ਇਹ ਵੀ ਅਲੀਜ਼ਾ ਘੋੜੇ ਦੀ ਬੱਚੀ ਆ, ਗ੍ਰੈਂਡ ਸਾਇਰ ਦਿਲਬਾਗ। ਜਿਹੜੀ ਇਹਦੀ ਡੈਮ ਆ ਜੀ, ਮਦਰ ਸਾਈਡ ਤੋਂ ਇਹ ਹੈਗੀ ਆ ਸਵਾੜੀਆ ਮੱਠ ਲਾਈਨ ਦੀ। ਇਹ ਘੋੜੀ ਵੀ ਬਹੁਤ ਚੰਗੀ ਆ, ਇੱਕ ਚੰਗੇ ਬੱਚੇ ਪੈਦਾ ਕਰਨ ਵਾਲੀ ਆ। ਮਾਰਕਾ, ਮੱਥੇ ਫੁੱਲ ਤੇ ਇੱਕ ਪੈਰ ਚਿੱਟਾ। ਬਾਕੀ ਜਿੰਨੇ ਮੈਂ ਤੁਹਾਨੂੰ ਬਾਕੀ ਜਾਨਵਰ ਵੀ ਦਿਖਾਇਆ, ਮਜ਼ਬੂਤ ਵੀ ਆ ਤੇ ਖੂਬਸੂਰਤ ਵੀ ਆ। ਤੁਹਾਨੂੰ ਮੈਂ ਹੋਰ ਜਾਨਵਰ ਵੀ ਦਿਖਾਉਣ ਲੱਗਿਆ। ਇੱਕ ਤੁਸੀਂ ਆਹ ਸਾਹਮਣੇ ਦੇਖੋ ਜੀ, ਇਹ ਘੋੜੀ ਵੀ ਬਹੁਤ ਚੰਗੀ ਆ, ਮਜ਼ਬੂਤ ਤੇ ਪੂਰੀ ਬਾਡੀਦਾਰ ਘੋੜੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ। ਤੇ ਇਸ ਘੋੜੀ ਦਾ ਨਾਂ ਜੀ ਨੈਣਾ, ਤੇ ਨੈਣਾ ਘੋੜੀ ਰਣਜੀਤ ਲਾੜਨੂ ਵਾਲੇ ਘੋੜੇ ਦੀ ਬੱਚੀ ਆ ਜੀ। ਤੇ ਇਹਦੀ ਮਾਂ ਵਾਲੀ ਸਾਈਡ ਤੋਂ ਜੇ ਮੈਂ ਗੱਲ ਕਰਾਂ ਤਾਂ ਸਟੈਲੀਅਨ ਬਾਬੂ, ਉਸ ਘੋੜੇ ਦੀ ਬੱਚੀ ਆ ਜੀ ਇਹ। ਤੇ ਇਹ ਵੀ ਬਹੁਤ ਮਜ਼ਬੂਤ ਤੇ ਬਾਡੀਦਾਰ ਇੱਕ ਚੰਗੀ ਬਰੀਡਰ ਘੋੜੀ ਆ। ਤੁਹਾਨੂੰ ਮੈਂ ਕਾਫੀ ਜਾਨਵਰ ਹਠੂਰ ਸਟੱਡ ਫਾਰਮ ਦੇ ਦਿਖਾਏ ਨੇ। ਤੇ ਆਜੋ ਹੁਣ ਆਪਾਂ ਬਜ਼ੁਰਗਾਂ ਨਾਲ ਵੀ ਗੱਲਾਂ ਬਾਤਾਂ ਤੁਹਾਡੀਆਂ ਜ਼ਰੂਰ ਕਰਾਉਂਦੇ ਹਾਂ, ਕਿਉਂਕਿ ਜਿੱਥੇ ਅਸੀਂ ਗਰਾਊਂਡ ਦੇ ਵਿੱਚ ਘੋੜੇ ਲੈ ਕੇ ਗਏ ਸੀ, ਉੱਥੇ ਨਾਲ ਸਾਡੇ ਬਜ਼ੁਰਗ ਗਏ ਸੀ ਤੇ ਕੁਛ ਕੁ ਗੱਲਾਂ ਪਿੰਡ ਬਾਰੇ ਵੀ ਕੀਤੀਆਂ, ਉਹਨਾਂ ਦੀ ਮਤਲਬ ਉਮਰ ਦੇ ਵਿੱਚੋਂ ਜੋ ਤਜਰਬੇ ਨੇ ਆਪਾਂ ਉਹਨਾਂ ਬਾਰੇ ਵੀ ਗੱਲਾਂ ਬਾਤਾਂ ਕੀਤੀਆਂ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨਾਲ ਬਣੇ ਜ਼ਰੂਰ ਰਹੋ। ਜਿਹੜੇ ਸੱਜਣ ਨਵੇਂ ਨੇ ਆਪਣੇ ਚੈਨਲ ਤੇ ਫੋਲੋ ਜ਼ਰੂਰ ਕਰ ਦਿਓ ਤੇ ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਅੱਜ ਪਹੁੰਚਿਆ ਮੈਂ ਪਿੰਡ ਹਠੂਰ। ਹਠੂਰ ਪਿੰਡ ਕਬੱਡੀ 'ਚ ਬੜਾ ਮਸ਼ਹੂਰ ਰਿਹਾ, ਬਹੁਤੀ ਧੁਰੰਧਰ ਖਿਡਾਰੀ ਇਸ ਪਿੰਡ ਨੇ ਪੈਦਾ ਕੀਤੇ ਆ ਤੇ ਤੂਤੀ ਬੋਲਦੀ ਰਹੀ ਹੈ ਇਸ ਪਿੰਡ ਦੀ ਕਬੱਡੀ ਦੇ ਵਿੱਚ। ਤੇ ਅੱਜ ਮੇਰੇ ਨਾਲ ਸਾਡੇ ਅੰਕਲ ਹੋਰੀਂ ਬੈਠੇ ਆ ਹਠੂਰ ਪਿੰਡ ਤੋਂ ਜੀ, ਆਊਟਸਾਈਡਰ ਸਟੱਡ ਫਾਰਮ ਬਾਈ ਗੁਰਦੀਪ ਸਿੰਘ ਫੌਜੀ। ਬਾਈ ਆਪ ਤਾਂ ਅਬਰੋਡ ਰਹਿੰਦੇ ਆ ਜੀ, ਘੋੜੇ ਰੱਖੇ ਹੋਏ ਆ ਬਾਈ ਹੋਰਾਂ ਦੇ। ਘੋੜਿਆਂ ਦੇ ਬਾਬਤ ਤਾਂ ਮੈਂ ਤਕਰੀਬਨ ਓਵਰ ਵਾਇਸ 'ਚ ਕਲੀਅਰ ਕਰੀਆਂ ਨੇ ਸਾਰੀਆਂ ਗੱਲਾਂ, ਕਿਉਂਕਿ ਅੰਕਲ ਹੋਰੀਂ ਕਹਿੰਦੇ ਵੀ ਸਾਨੂੰ ਘੋੜਿਆਂ ਬਾਰੇ, ਬਲੱਡ ਲਾਈਨ ਬਾਰੇ ਨੌਲੇਜ ਨਹੀਂ, ਸਾਨੂੰ ਤਾਂ ਬਸ ਜਿਵੇਂ ਵੀ ਦੇਖਣ ਦਾ ਸ਼ੌਂਕ ਆ, ਸ਼ੌਕੀਨ ਆ ਦੇਖਣ ਦੇ। ਅਸੀਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਈ, ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂ ਹਾਂ ਠੀਕ ਆ।
ਅਕਸਰ ਮੇਰੀ ਵੀਡੀਓ 'ਚ ਤੁਸੀਂ ਨੌਜਵਾਨ ਬੰਦੇ ਦੇਖਦੇ, ਇਹ ਵੀ ਨੌਜਵਾਨ ਨੇ, ਥੋੜ੍ਹਾ ਜਿਹਾ ਵੀ ਉਮਰ ਦਾ ਨੰਬਰਾਂ ਦਾ ਫਰਕ ਪੈ ਜਾਂਦਾ ਜੀ।
ਹਾਂ।
ਕਿਉਂਕਿ ਅੰਕਲ ਜੀ ਜੇ ਮੈਂ ਨੌਜਵਾਨੀ ਦੀ ਗੱਲ ਕਰਾਂ, ਜਿਵੇਂ ਆਪਣਾ ਘੋੜੇ ਖੁੱਲ੍ਹ ਗਏ ਸੀ ਅੱਜ ਤੇ ਇੰਦਰਾਜੀਤ ਜਿਹੜਾ ਤੁਹਾਡੇ ਸਾਹਮਣੇ ਆ ਕੇ ਖੜ ਗਿਆ, ਤੁਸੀਂ ਨੱਕ ਤੋਂ ਹੀ ਫੜ ਕੇ ਰੋਕ ਲਿਆ ਜੀ।
ਹਾਂ ਹਾਂ।
ਨਹੀਂ ਇਹ ਉਮਰ 'ਚ ਬੰਦਾ ਕਹਿੰਦਾ ਵੀ ਨਹੀਂ ਯਾਰ ਵੀ ਘੋੜੇ ਦੇ ਨੇੜੇ ਨਹੀਂ ਜਾਣਾ ਕਿਤੇ, ਊਈਂ ਨਾ ਸੱਟ ਫੇਟ ਮਾਰਦੇ ਜੀ।
ਨਹੀਂ ਨਹੀਂ।
ਹਾਂ, ਇਹ ਫਿਰ ਮੋਹ ਪਿਆਰ ਆ ਜਾਂ ਪਹਿਲਾਂ ਦੀ ਮਨ 'ਚ ਦਲੇਰੀ ਹੈਗੀ ਜੀ ਘੋੜੇ ਨੂੰ ਰੱਖਣ ਦੀ?
ਤੇ ਪਹਿਲਾਂ ਵੀ ਅਸੀਂ ਇੱਕ ਘੋੜੀ ਰੱਖੀ ਹੁੰਦੀ ਸੀ, ਉਦੋਂ ਬਹਿੰਦੇ ਵੀ ਰਹੇ ਆ ਉੱਤੇ ਉਹਦੇ, ਮੁੜ ਕੇ ਸਵਾਰੀ ਵੀ ਕਰਦੇ ਸੀ, ਖੇਤ ਲੈ ਜਾਣੀ, ਖੇਤੋਂ ਘਰੇ ਲਿਆਉਣੇ।
ਅੱਛਾ ਜੀ, ਠੀਕ ਹੈ ਜੀ। ਹਾਂਜੀ।
ਪਰ ਉਦੋਂ ਬਾਅਦ ਫਿਰ ਛੱਡ ਕੇ ਅਸੀਂ ਬ- ਖੇਤੀ ਵਾਲੇ ਪਾਸੇ ਨੂੰ ਹੋ ਗਏ, ਮੁੜ ਕੇ ਘੋੜੀ ਰੱਖੀ ਨਹੀਂ ਕੋਈ ਵੀ।
ਅੱਛਾ ਜੀ।
ਫਿਰ ਹੁਣ ਆ ਕੇ ਦੋ ਹਜ਼ਾਰ ਬਾਈ ਚ ਆ ਕੇ ਫਿਰ ਇਹ ਮੁੰਡੇ ਨੇ ਉਹ ਸ਼ੌਂਕ ਜਾਗ ਗਿਆ।
ਠੀਕ ਹੈ ਜੀ।
ਇਹਨੇ ਫਿਰ ਹੁਣ ਰੱਖੀਆਂ ਨੇ।
ਠੀਕ ਹੈ ਜੀ। ਹੁਣ ਤਾਂ ਫਾਰਮ ਹੀ ਬਣਾ ਲਿਆ ਜੀ।
ਹਾਂ, ਹੁਣ ਫਾਰਮ ਬਣਾ ਲਿਆ।
ਪਹਿਲਾਂ ਤਾਂ ਜਿਵੇਂ ਆਪਣੇ ਮੱਝਾਂ 'ਚ ਇੱਕ ਦੋ ਘੋੜੀ ਹਰ ਇੱਕ ਬੰਦੇ ਨੇ ਰੱਖੀ ਹੁੰਦੀ ਸੀ, ਹੁਣ ਤਾਂ ਪ੍ਰੋਪਰ, ਹਾਂ ਪ੍ਰੋਪਰ ਕਮਰੇ ਬਣਾ ਲਏ ਜੀ।
ਹਾਂ, ਰੱਖੀ ਹੁੰਦੀ ਸੀ। ਹਾਂ, ਪਹਿ- ਪਹਿਲਾਂ ਉਸ ਰੋਟ ਸੀ। ਪਹਿ ਪਹਿਲਾਂ ਉਸ ਰੋਟ ਫਾਰਮ ਦਾ ਨਹੀਂ ਸੀਗਾ ਵੀ, ਪਹਿਲਾਂ ਤਾਂ ਇਕੱਲੀ ਸਵਾਰੀ ਵਾਸਤੇ ਸੀ।
ਠੀਕ ਹੈ ਜੀ।
ਹਾਂ,
ਤੁਹਾਨੂੰ ਕਿੰਨੀ ਕੁ ਉਮਰ ਤੋਂ ਸ਼ੌਕ ਸੀਗਾ ਜੀ, ਜਦੋਂ ਤੁਸੀਂ ਕਹਿੰਦੇ ਸੀ ਪਹਿਲਾਂ ਘੋੜੀ ਰੱਖੀ ਸੀ, ਕਿੰਨੀ ਕੁ ਉਮਰ ਸੀ ਉਦੋਂ ਆਪਣੀ?
ਮੇਰੀ ਉਮਰ ਤਾਂ ਉਦੋਂ ਹੋਊਗੀ ਅਠਾਰਾਂ ਕੁ ਉੱਨੀ ਸਾਲ ਦੀ, ਜਦੋਂ ਕਿ ਆਪਣੇ ਘੋੜੀ ਲਿਆਂਦੀ ਹੈ।
ਅੱਛਾ ਜੀ। ਹਾਂਜੀ।
ਤੇ ਉਸ ਤੋਂ ਬਾਅਦ ਤਾਂ ਫਿਰ ਥੋੜ੍ਹੇ ਚਿਰ ਬਾਅਦ ਉਹ ਫਿਰ ਦੇਤੀ ਸੀ, ਵੇਚਤੀ ਸੀ।
ਹੁਣ ਨਹੀਂ ਅੰਕਲ ਜੀ ਜੀ ਕਰਦਾ ਵੀ ਚੜ੍ਹ ਜਾਈਏ ਸਵਾਰੀ ਸਵੂਰੀ ਕਰ ਲਈਏ?
ਹੁਣ ਵੀ ਚੱਲ ਲੱਗ ਕਰਦਾ ਤਾਂ ਹੈਗਾ, ਪਰ ਡਰ ਲੱਗਦਾ
ਅੱਛਾ ਜੀ। ਠੀਕ ਹੈ ਜੀ।
ਕਈ ਵਾਰੀ ਸੱਟ ਸੁੱਟ ਦੇਵੇ, ਫਿਰ ਔਖਾ ਹੋ ਜਾਂਦਾ ਇਹਨਾਂ ਫਿਰ ਸਰੀਰ ਉਹਨਾਂ ਫਰਕ ਨਹੀਂ।
ਔਖਾ ਹੋ ਜਾਂਦਾ, ਹਾਂ। ਠੀਕ ਹੈ, ਠੀਕ ਹੈ ਜੀ।
ਮੁੜ ਕੇ ਜੁੜਨੇ ਵੀ ਨਹੀਂ।
ਹਾਂ
ਨਾ ਠੀਕ। ਵੀ ਮੇਰੇ ਨਾਲ ਇਸ ਵੀਡੀਓ 'ਚ ਉਹ ਬੰਦੇ ਬੈਠੇ ਜਿਨ੍ਹਾਂ ਨੇ ਉਮਰ ਹੰਢਾਈ ਆ, ਬਹੁਤ ਤਜਰਬੇ ਸਿੱਖੇ ਹੋਏ ਆ, ਅਬਜ਼ਰਵ ਕੀਤਾ ਹਰ ਇੱਕ ਚੀਜ਼ ਨੂੰ।
ਹਾਂ
ਆਫ ਕੈਮਰਾ ਮੈਂ ਮੈਨੂੰ ਬੜੀ ਖੁਸ਼ੀ ਮਿਲਦੀ ਹੈ ਜੀ, ਕਿਉਂਕਿ ਤੁਹਾਡੇ ਵਰਗੇ ਬਜ਼ੁਰਗਾਂ ਨੇ ਸਾਰੀ ਦੁਨੀਆਂਦਾਰੀ ਸਭ ਕੁਝ ਦੇਖਿਆ ਹੁੰਦਾ। ਜਿਵੇਂ ਉਹ ਕਹਿੰਦੇ ਵੀ ਕਾਕਾ ਸਾਡੇ ਤੇ ਵੀ ਇਹ ਚਾਰ ਦਿਨ ਆਏ ਸੀ ਜਿਹੜੇ ਅੱਜ ਕੱਲ੍ਹ ਮੁੰਡਿਆਂ ਤੇ ਆਏ ਨੇ ਜੀ।
ਹਾਂ ਹਾਂ ਆਏ ਸੀ।
ਤੇ ਜਿਹੜੇ ਮੈਂ ਛਾਂਗ ਦੀ ਗੱਲ ਕਰਾਂ ਜੀ, ਕਿਉਂਕਿ ਜਦੋਂ ਪਹਿਲਾਂ ਮੈਂ ਵੀ ਕਬੱਡੀ ਖੇਡਦਾ ਰਿਹਾ, ਅਕਸਰ ਮੈਂ ਕਮੈਂਟਰੀ ਦੇ ਵਿੱਚ ਵੀ ਸੁਣਦਾ ਰਿਹਾ ਵੀ ਛਾਂਗੇ ਹਠੂਰ ਵਾਲੇ ਨੇ ਕੈਂਚੀ ਦੀ ਕਾਢ, ਕੈਂਚੀ ਮਾਰਨ ਦੀ ਕਾਢ ਛਾਂਗੇ ਨੇ ਕੱਢੀ ਸੀ।
ਹਾਂ, ਉਹਨੇ ਪਹਿਲਾਂ ਪਹਿਲਾਂ ਸ਼ੁਰੂ ਕਰੀ ਸੀ ਉਹਨੇ।
ਅੱਛਾ ਜੀ। ਤੁਸੀਂ ਖੇਡਦਾ ਦੇਖਿਆ ਅੰਕਲ ਜੀ ਛਾਂਗਾ ਹਠੂਰ?
ਹਾਂ, ਨਹੀਂ, ਮੈਂ ਨਹੀਂ ਖੇਡਦਾ ਦੇਖਿਆ, ਇਹਨਾਂ ਨੇ ਦੇਖਿਆ
ਹਾਂਜੀ।
ਦੇਖਿਆ, ਬਹੁਤ ਦੇਖਿਆ।
ਬਾਈ ਹੋਰਾਂ ਨੇ।
ਅੱਛਾ ਬਜ਼ੁਰਗੋ, ਤੁਸੀਂ ਦੇਖਿਆ ਜੀ?
ਹਾਂ
ਮਾਰਦਾ ਸੀ ਧੌਲ ਧੌਲ ਮਾਰ ਕੇ ਗੁੱਟ ਫੜ ਲੈਂਦਾ ਸੀ, ਮਗਰੋਂ ਕੈਂਚੀ ਮਾਰਦਾ ਸੀ ਉਹ।
ਅੱਛਾ ਜੀ, ਫੇਰ ਨਹੀਂ ਜਾਣ ਦਿੰਦਾ ਸੀ।
ਮੈਂ ਕਹਿੰਦਾ ਡਟ ਜਾਂਦਾ ਸੀ, ਉੱਥੋਂ ਨੀ ਇੱਕ ਕੈਂਚੀ ਵੀ ਨਹੀਂ ਗਾਹਾਂ ਹਿੱਲਦਾ।
ਅੱਛਾ ਜੀ।
ਹਾਂ
ਪਹਿਲਾਂ ਤਾਂ ਤੁਹਾਡੇ ਮਤਲਬ ਹਠੂਰ ਦੀ ਨਿਰਭੈ ਉਰੀ ਖੇਡਦੇ ਰਹੇ ਆ, ਏਕਮ ਉਰੀ ਬਹੁਤ ਤੂਤੀ ਬੋਲਦੀ ਰਹੀ ਆ ਟੀਮ ਦੀ ਜੀ।
ਹਾਂ ਹਾਂ ਬਹੁਤ ਜੀ ਬਹੁਤ। ਨਹੀਂ, ਤੋਂ ਪਹਿਲਾਂ ਵੀ ਕ- ਟੀਮਾਂ ਤਕੜੀਆਂ ਰਹੀਆਂ ਸਾਰੀਆਂ।
ਉਹ ਪਹਿਲੀਆਂ ਦੀ ਗੱਲ ਆ ਤਾਂ।
ਪਹਿਲਾਂ ਪਹਿਲਾਂ ਵੀ ਟੀਮਾਂ ਬਹੁਤ ਤਕੜੀਆਂ ਰਹੀਆਂ। ਉੱਥੇ ਠਾਕਰ ਹੁੰਦੇ ਸੀ, ਜੀਤੇ ਹੋਣੀ ਹੁੰਦੇ ਸੀਗੇ, ਉਹ ਬਹੁਤ, ਉਹਨਾਂ ਨੇ ਬਹੁਤ ਖੇਡੀ ਆ।
ਅੱਛਾ ਜੀ। ਹਾਂਜੀ। ਗਰਾਊਂਡ ਬਹੁਤ ਚੰਗਾ ਤੁਹਾਡੇ ਪਿੰਡ ਦਾ ਜੀ, ਦੇਖ ਕੇ ਰੂਹ ਖੁਸ਼ ਹੁੰਦੀ ਆ, ਕਿਉਂਕਿ ਜਿੱਥੇ ਗਰਾਊਂਡ ਚੰਗਾ ਹੋਊ ਪਲੇਅਰਾਂ ਦਾ ਆਟੋਮੈਟਿਕਲੀ ਮਨ ਕਰੂਗਾ ਖੇਡਣ ਦਾ ਜੀ।
ਹਾਂ ਹਾਂ ਹਾਂ, ਇਹ ਤਾਂ ਹੋਣਾ ਥੋੜ੍ਹਾ ਨਸ਼ੇ ਦਾ ਰੁਝਾਨ ਕਰਕੇ ਇੱਥੇ ਜਵਾਕ ਘੱਟ ਆਉਂਦੇ ਆ, ਮਾਂ ਪਿਓ ਰੋਕਣ ਲੱਗ ਗਏ, ਨਹੀਂ ਤਾਂ ਸਕੂਲ ਭਰਿਆ ਹੁੰਦਾ ਸੀ, ਤਿੰਨ ਤਿੰਨ ਟੀਮਾਂ ਬਣ ਜਾਂਦੀਆਂ ਸੀ ਕਬੱਡੀ ਦੇ,
ਅੱਛਾ ਜੀ। ਠੀਕ ਆ, ਠੀਕ ਹੈ ਜੀ। ਅੱਛਾ ਜੀ। ਉਹ ਹੁਣ ਕਿਉਂਕਿ ਜਦ ਬੱਚਾ ਬਾਹਰ ਜਾਂਦਾ, ਗਰਾਊਂਡ 'ਚ ਜਾਂਦਾ, ਮਾੜੀ ਸੰਗਤ ਕਈ ਬੰਦੇ ਹੁੰਦੇ ਆ ਉਹ ਲਾ ਦਿੰਦੇ ਆ।
ਹਾਂ ਹਾਂ, ਉਹ ਨਸ਼ਾ ਨੁਸ਼ਾ ਚੱਲਦਾ ਤੇ ਨਸ਼ੇ ਦਾ ਕਰਕੇ ਫਿਰ ਜੋ ਲੋ- ਹਰੇਕ ਬੰਦਾ ਰੋਕਣ ਲੱਗ ਗਿਆ ਜਵਾਕਾਂ ਨੂੰ।
ਹਾਂ, ਅਗਲਾ ਕਹਿੰਦਾ ਤੂੰ ਘਰੇ ਹੀ ਰਹਿ, ਖੇਡਣ ਨੂੰ ਵੀ ਰਹਿਣ ਦੇ, ਹਨਾ।
ਹਾਂ, ਘਰੇ ਰਹਿਣ ਦੇ ਖੇਡਣ ਨੂੰ ਵੀ।
ਇਹ ਵੀ ਇਹ ਵੀ ਗੱਲ ਸਹੀ ਹੈ ਜੀ। ਇਹ ਦੇਖੋ ਤੁਹਾਡੇ ਮੋਗੇ ਜ਼ਿਲ੍ਹੇ 'ਚ, ਲੁਧਿਆਣਾ ਜ਼ਿਲ੍ਹਾ ਪੈ ਗਿਆ, ਕਬੱਡੀ ਦੀ ਬਹੁਤ ਮਤਲਬ ਵੀ ਚੰਗੇ ਖਿਡਾਰੀ ਪੈਦਾ ਕਰਦੇ ਰਹੇ ਜੀ ਟਾਈਮ ਟੂ ਟਾਈਮ।
ਹਾਂ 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 ਹਾਂ, ਸਾਡੇ ਪਿੰਡ ਦਾ ਬਹੁਤ ਸੀਗੇ ਖਿਡਾਰੀ, ਬਹੁਤ ਜ਼ਿਆਦਾ।
ਹਾਂ, ਤੇ ਹਾਕੀ ਦੀ ਟੀਮ ਵੀ ਚੰਗੀ ਆ ਤੁਹਾਡੇ ਪਿੰਡ ਦੀ ਜੀ।
ਹਾਕੀ 'ਚ ਬਹੁਤ ਤਕੜੀ। ਸਕੂਲ 'ਚ ਖੇਡਦੇ ਵੀ, ਇੱਥੇ ਸਕੂਲ 'ਚ ਖੇਡਦੇ ਹੁੰਦੇ ਸੀ ਉਦੋਂ ਸਾਡੇ ਨੱਥੋਵਾਲ ਦੀ ਟੀਮ ਤਕੜੀ ਹੁੰਦੀ ਸੀ, ਉੱਧਰੋਂ ਸਾਡੇ ਪਿੰਡ ਦੀ, ਇਹਨਾਂ ਦੀ ਆਪਸ ਵਿੱਚ ਹੀ ਫਸਦੇ ਹੁੰਦੇ ਸੀ ਜਦੋਂ ਫਸਦੇ ਇਹਨਾਂ ਦੀ ਟੱਕਰ ਨੱਥੋਵਾਲ ਦੀ।
ਅੱਛਾ ਜੀ। ਅੱਛਾ ਅੱਛਾ ਜੀ। ਪਹਿਲਾਂ ਕਹਿੰਦੇ ਟਰਾਲੀਆਂ ਭਰ ਕੇ ਜਾਂਦੀਆਂ ਹੁੰਦੀਆਂ ਸੀ ਐਵੇਂ ਵੀ ਫਲਾਣੇ ਪਿੰਡ ਦੀ ਟੀਮ ਆ ਰਹੀ ਆ, ਵੀ ਆਪਦੇ ਪਿੰਡ ਦੀ ਸਪੋਰਟ ਵਾਸਤੇ ਜਾਂਦੇ ਸੀ।
ਹਾਂ ਹਾਂ, ਟੀਮ ਟੀਮ ਦੇ ਨਾਲ ਹੀ। ਹਾਂ ਹਾਂ ਹਾਂ, ਅਸੀਂ ਵੀ ਹੁਣ ਇੰਨਾ ਇੱਕ ਮੁੰਡਾ ਨਾਲ ਕੌਡੀ ਵਾਲਾ ਜੀਪਾ ਜੂਪਾ ਲੈ ਕੇ ਹੁਣ ਵੀ ਜਾਂਦੇ ਰਹੇ ਆ।
ਹੂੰ। ਅੱਛਾ ਜੀ।
ਫੇਰ ਹੁਣ ਹੌਲੀ ਹੌਲੀ ਫਿਰ ਬਾਹਰ ਚਲੇ ਗਏ, ਫਿਰ ਹਟ ਗਏ।
ਹੁਣ ਕਹਿੰਦੇ ਅੱਗੇ ਦੌਰ ਇਹੋ ਜਿਹਾ ਆ ਗਿਆ ਵੀ ਜੇ ਪਿੰਡ ਦੀ ਟੀਮ ਚੰਗੀ ਹੋਵੇ ਤਾਂ ਫੋਨ ਕਰਕੇ ਦੂਜੇ ਪਲੇਅਰਾਂ ਨੂੰ ਬੁਲਾ ਲੈਂਦੇ ਆ ਵੀ ਭਾਈ ਸਾਡੇ ਪਿੰਡ ਵਾਲਿਆਂ ਨੂੰ ਹਰਾ ਕੇ ਜਾਓ ਤੁਸੀਂ।
ਹਾਂ ਹਾਂ।
ਸਮੇਂ ਸਮੇਂ ਦੀ ਗੱਲ ਹੁੰਦੀ ਹੈ ਜੀ। ਹੂੰ।
ਸਾਡਾ ਪਿੰਡ ਮੰਗਲ ਹਠੂਰ ਨੇ ਵੀ ਗੀਤ ਲਿਖ ਕੇ ਬਹੁਤ ਮਸ਼ਹੂਰ ਕਰਿਆ, ਬਹੁਤ ਵਿਦੇਸ਼ਾਂ ਵਿੱਚ ਵੀ ਉਹਦੇ ਗੀਤ ਗਾਏ ਜਾਂਦੇ।
ਹਾਂਜੀ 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 ਹਾਂਜੀ।
ਹਾਂ
ਮੰਗਲ ਠੂਰ ਇੱਥੋਂ ਜੰਮਪਲ ਆ ਜੀ, ਇਸੇ ਸਕੂਲ 'ਚ ਪੜ੍ਹਿਆ ਜਿੱਥੇ ਆਪਾਂ ਬੈਠੇ ਹਾਂ, ਸਾਡੇ ਨਾਲ ਖੇਡਿਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਉਹ ਉੱਥੇ ਚਲਿਆ ਗਿਆ ਜੀ ਜਲੰਧਰ, ਇੱਕ ਫੈਕਟਰੀ ਦੇ ਵਿੱਚ ਉੱਥੇ ਕੰਮ ਕਰਦਾ ਸੀ।
ਹਾਂਜੀ। ਹਾਂਜੀ। ਅੱਛਾ ਜੀ।
ਉੱਥੇ ਫਿਰ ਉਹ ਮੋਹਨ ਵਾਰਸ ਉਹਨਾਂ ਦੇ ਨਾਲ ਲਾ ਕੇ ਉਹਨੇ ਗੀਤ ਲਿਖੇ।
ਅੰਕਲ ਜੀ, ਤੁਸੀਂ ਵੀ ਪਹਿਲਾਂ ਵਾਲਾ ਸਮਾਂ ਵੀ ਦੇਖਿਆ ਹਨਾ, ਵੀ ਜਦੋਂ ਤੁਸੀਂ ਕਹਿੰਦੇ ਵੀ ਅਠਾਰਾਂ ਸਾਲ ਦੀ ਉਮਰ ਸੀ ਘੋੜੀ ਰੱਖੀ ਹੋਈ ਹੁੰਦੀ ਸੀ, ਅੱਜ ਵੀ ਘੋੜੀਆਂ ਰੱਖਦੇ ਨੇ ਬੰਦੇ।
ਹਾਂ ਹਾਂ। ਘੋੜੀ ਰੱਖੀ ਸੀ। ਹਾਂ ਹਾਂ।
ਪਹਿਲਾਂ ਵਾਲੇ ਸਮੇਂ ਤੋਂ ਹੁਣ ਵਾਲੇ ਸਮੇਂ 'ਚ ਕਿੰਨਾ ਕੁ ਫਰਕ ਲੱਗਦਾ ਜੀ ਤੁਹਾਨੂੰ?
ਹੁਣ ਵਾਲਾ ਸਮਾਂ ਜਿਹੜਾ, ਹੁਣ ਘੋੜੀਆਂ ਦਾ ਚੱਲ ਪਿਆ ਵਪਾਰ, ਉਦੋਂ ਹੁੰਦਾ ਸੀ ਸ਼ੌਂਕ।
ਹਾਂਜੀ। ਸ਼ੌਂਕ ਜੀ।
ਹਾਂ, ਉਦੋਂ ਸ਼ੌਂਕ ਸੀ ਸਵਾਰੀ ਕਰਨ ਦਾ, ਘਰੇ ਰੱਖਣ ਦਾ, ਸ਼ੌਂਕ ਵਾਲਾ ਹੀ ਬੰਦਾ ਰੱਖਦਾ ਸੀ, ਕੋਈ ਬੜਾ ਹੀ ਰਿਸ਼ਤੀ ਦਾ।
ਠੀਕ ਹੈ ਜੀ। ਹੂੰ। ਠੀਕ ਹੈ, ਹੁਣ ਵੀ ਬਿਜ਼ਨਸ ਪਰਪਸ ਨੂੰ ਜ਼ਿਆਦਾ ਰੱਖਦੇ ਆ ਲੋਕ।
ਹੁਣ ਉਹ ਬਿਜ਼ਨਸ ਜ਼ਿਆਦਾ ਕਰਦੇ ਆ ਤੇ ਵਪਾਰ ਹੋ ਗਿਆ, ਵਧੀਆ ਹੋ ਗਿਆ ਵੀ ਜਿਹੜੇ ਹੁਣ ਘੋੜੀਆਂ ਵਿਕਣ ਲੱਗ ਗਈਆਂ, ਚਾਰ
ਠੀਕ ਹੈ ਜੀ। ਹਾਂਜੀ।
ਅੱਗੇ ਬਟਾਲੇ ਦੇ ਹੱਥ ਵੀ ਗਈਆਂ ਸੀ,
ਪੈਸੇ ਵੀ ਬੰਦੇ ਆਉਂਦੇ ਸੀ, ਅੱਗੇ ਤਾਂ ਬਹੁਤ ਘੱਟ ਸੀ।
ਹਾਂ, ਉਹ ਠੀਕ ਹੈ ਜੀ।
ਹਾਂ ਹਾਂ
ਬਟਾਲੇ ਦੇ ਤਾਂ ਹੱਥ ਵੀ ਗਈਆਂ।
ਹਾਂਜੀ, ਇਹ ਤਾਂ ਦੇਖੋ ਕੋਈ ਵੀ ਕਿੱਤਾ ਉੱਪਰ ਨੀਚੇ ਜਾਂਦਾ ਹੀ ਰਹਿੰਦਾ ਜੀ।
ਹਾਂ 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 ਹਾਂ
ਠੀਕ ਹੈ। ਜਿਵੇਂ ਤੁਸੀਂ ਮੈਨੂੰ ਪਹਿਲਾਂ ਦੱਸਿਆ ਵੀ ਗਰਾਊਂਡ ਉਰੇ ਭਰਿਆ ਹੋਇਆ ਹੁੰਦਾ ਸੀਗਾ ਜੀ ਜਦੋਂ।
ਹਾਂ। ਉਹ ਜਦੋਂ ਜਦੋਂ ਪਹਿਲਾਂ ਅਸੀਂ ਇੱਥੇ ਅਸੀਂ ਸਕੂਲ 'ਚ ਹੀ ਪੜ੍ਹਦੇ ਖੇਡਦੇ ਸੀ, ਬਰਬਾਦ ਵੀ ਇੱਥੇ ਚਾਲੀ ਚਾਲੀ ਪੰਜਾਹ ਪੰਜਾਹ ਮੁੰਡੇ ਹੁੰਦੇ ਖੇਡਣ ਵਾਲੇ, ਕੋਈ ਫੁੱਟਬਾਲ ਖੇਡੀ ਜਾਂਦਾ, ਕੋਈ ਕਬੱਡੀ ਖੇਡੀ ਜਾਂਦਾ, ਕੋਈ ਵਾਲੀਬਾਲ ਖੇਡੀ ਜਾਂਦਾ।
ਅੱਛਾ, ਖੇਡਣ ਵਾਲੇ ਜੀ। ਠੀਕ ਹੈ ਜੀ। ਹੁਣ
ਹੁਣ ਉਹ ਉਹ ਰੁਝਾਨ ਜਿਹਾ ਘਟਿਆ ਹੋਇਆ।
ਅੱਛਾ ਜੀ।
ਘਟਿਆ ਇਸ ਕਰਕੇ ਹੀ ਆ ਵੀ ਜਿਹੜਾ ਨਸ਼ਾ ਚੱਲ ਪਿਆ, ਨਸ਼ੇ ਤੋਂ ਹਰੇਕ ਪਰਿਵਾਰ ਦਾ ਹਰੇਕ ਆਪਦੇ ਜਵਾਕ ਨੂੰ ਬਚਾਉਂਦਾ ਹੀ ਆ ਮਾਂ ਪਿਓ।
ਮਾੜੀ ਕੁਰੀਤੀ ਹੈ ਜੀ ਨਸ਼ਾ।
ਹਾਂ, ਇਹ ਉਹ ਚੀਜ਼ ਤੋਂ ਕਰਕੇ ਵੀ ਹੁਣ ਇੱਥੇ ਰੁਝਾਨ ਘਟਿਆ ਹੋਇਆ, ਬਹੁਤ ਘੱਟ ਆਉਂਦੇ ਆ ਜਵਾਕ।
ਅੱਛਾ ਜੀ।
ਗੇੜਾ ਵੀ ਮਾਰੀਦਾ, ਦੇਖੀਦਾ ਵੀ ਅੱਗੇ ਅੱਗੋਂ ਨਹੀਂ ਹੈਗੇ।
ਅੱਛਾ ਜੀ।
ਹਾਂ, ਬਹੁਤ ਘੱਟ।
ਬਹੁਤ ਘੱਟ ਗਏ ਜੀ।
ਹਾਂ
ਦੇਖਣ ਵਾਲੇ ਬਹੁਤ ਆ ਜਾਂਦੇ ਸੀ ਬੰਦੇ।
ਠੀਕ ਹੈ ਜੀ।
ਹਾਂ, ਅੱਗੇ ਪਿੰਡ ਚੋਂ ਬੰਦੇ ਆ ਜਾਂਦੇ ਸੀ, ਬੈਠੇ ਦੇਖੀ ਜਾਂਦੇ ਸੀ ਖੇਡਦਿਆਂ ਨੂੰ, ਸ਼ੌਂਕ ਹੁੰਦਾ ਸੀ।
ਤੋ ਸ਼ੌਂਕ ਹੁੰਦਾ ਸੀ ਉਹਨਾਂ ਨੂੰ ਦੇਖਣ ਦਾ। ਹੁਣ ਬਾਕੀ ਫੋਨ ਨੇ ਦੁਨੀਆ ਬਹੁਤ ਉਹ ਕਰਤੀ ਜੀ, ਅਗਲਾ
ਹਾਂ, ਆਪਦਾ ਤਾਂ ਮਨ ਕਰਦਾ ਵੀ ਚੱਲੀਏ ਸਕੂਲ, ਇੱਥੇ ਆ ਕੇ ਦੇਖੀਦਾ ਇੱਥੇ ਹੁੰਦਾ ਹੀ ਨਹੀਂ ਕੁਛ। ਉਹ ਮਨ ਹਾਂ ਖਾਲੀ ਖਾਲੀ ਗਰਾਊਂਡ ਦੇਖ ਕੇ।
ਮਨ ਨਾਰਾਜ਼ ਹੁੰਦਾ ਉਰੇ ਖਾਲੀ ਗਰਾਊਂਡ ਨੂੰ ਦੇਖ ਕੇ। ਤੇ ਨਵੇਂ ਮੁੰਡਿਆਂ ਨੂੰ ਫਿਰ ਕੀ ਸੇਧ ਦੇਣਾ ਚਾਹੂੰਗਾ? ਕਿਉਂਕਿ ਬਹੁਤ ਮੁੰਡੇ ਦੇਖਦੇ, ਚਲੋ ਘੋੜਿਆਂ ਨਾਲ ਵੀ ਸਾਡਾ ਕੰਮ ਤਾਂ ਚਲੋ ਘੋੜਿਆਂ ਦਾ, ਪਰ ਫਿਰ ਵੀ ਇੱਕ ਚੰਗੀ ਗੱਲ ਜੇ ਕਿਤੇ ਸੁਣਨ ਨੂੰ ਮਿਲੇ ਤਾਂ ਸੁਣਨੀ ਚਾਹੀਦੀ ਹੈ ਜੀ।
ਨਹੀਂ, ਗੱਲ ਇਹ ਆ ਵੀ ਜੇ ਬੱਚੇ ਨੇ ਕਿਸੇ ਨੇ ਖੇਡਣਾ, ਨਸ਼ੇ ਤੋਂ ਰਹਿਤ ਹੋ ਕੇ ਖੇਡੇ, ਨਸ਼ਾ ਕਰਕੇ ਨਾ ਖੇਡੇ।
ਹਾਂਜੀ।
ਜਿਹੜਾ ਬੰਦਾ ਨਸ਼ਾ ਕਰਕੇ ਖੇਡਦਾ ਉਹਦੀ ਖੇਡ ਬਾਹਲੀ ਲੰਬੀ ਨਹੀਂ ਚੱਲਦੀ।
ਹਾਂਜੀ।
ਜਿਹੜਾ ਸੋਫੀ ਖੇਡੂਗਾ ਉਹ ਉਹ ਬਹੁਤ ਲੰਮਾ ਖੇਡ ਜਾਂਦਾ।
ਠੀਕ ਹੈ ਜੀ।
ਹਾਂ
ਠੀਕ ਹੈ ਜੀ। ਤੇ ਇਹ ਸਾਰੇ ਤੁਸੀਂ ਦੱਸੀ ਭਰਾਏ ਬੈਠੇ ਨੇ ਤੁਹਾਡੇ, ਦੋ ਵੱਡੇ ਭਰਾ ਬੈਠੇ ਨੇ ਜੀ, ਹਨਾ ਜੀ?
ਹਾਂ ਹਾਂ ਹਾਂ।
ਇਧਰ ਨੰਬਰਦਾਰ ਸਾਹਿਬ ਬੈਠੇ, ਉਹ ਤੁਹਾਡਾ ਭਤੀਜੇ ਆ ਗਏ ਜੀ?
ਆਹ ਔਰਲਾ ਭਤੀਜਾ ਮੇਰਾ ਭੋਗ ਸਿੰਘ, ਉਹ ਪੋਤਾ।
ਅੱਛਾ ਜੀ, ਉਹ ਪੋਤ ਹਾਂਜੀ ਹਾਂਜੀ, ਪੋਤਾ ਆ ਗਿਆ, ਠੀਕ ਹੈ ਜੀ।
ਹਾਂ, ਇਹ ਵੀ ਬਾਹਰ ਹੀ ਰਹਿੰਦਾ, ਇਹ ਵੀ ਕੈਨੇਡਾ 'ਚ ਰਹਿੰਦਾ।
ਬਾਈ ਵੀ ਬਾਹਰ ਹੀ ਰਹਿੰਦੇ ਆ ਜੀ?
ਹਾਂ ਹਾਂ।
ਅੱਛਾ, ਠੀਕ ਹੈ, ਠੀਕ ਹੈ। ਪਰ ਮਤਲਬ ਅਸੀਂ ਕੁਛ ਕੁ ਗੱਲਾਂ ਪਿੰਡ ਬਾਰੇ ਵੀ ਦੱਸੀਆਂ ਤੁਹਾਨੂੰ, ਘੋੜਿਆਂ ਦੀ ਡਿਟੇਲ ਆ, ਜਾਣਕਾਰੀ ਜਿਹੜੀ ਮੈਂ ਤਕਰੀਬਨ ਤੁਹਾਨੂੰ ਪੂਰੀ ਓਵਰ ਵਾਇਸ 'ਚ ਦੇਤੀ। ਤੇ ਮੈਂ ਤੁਹਾਨੂੰ ਬਜ਼ੁਰਗਾਂ ਨਾਲ ਮਿਲਾਉਣਾ ਜ਼ਰੂਰੀ ਸੀ, ਕਿਉਂਕਿ ਜਦੋਂ ਕਹਿੰਦੇ ਅਸੀਂ ਗਰਾਊਂਡ 'ਚ ਆਉਂਦੇ ਹਾਂ, ਖਾਲੀ ਦੇਖਦੇ ਹਾਂ ਤਾਂ ਮਨ ਨੂੰ ਨਿਰਾਸ਼ਾ ਹੁੰਦੀ ਹੈ। ਸੋ ਇਸ ਕਰਕੇ ਸਾਰਾ, ਕਿਉਂਕਿ ਜੀਵਨ ਆਪਾਂ ਨੇ ਵੀ ਹੰਢਾਉਣਾ, ਪਰ ਚੰਗੀ ਚੀਜ਼ ਵੱਲ ਜਾਵਾਂਗੇ ਤਾਂ ਸੋਭਾ ਹੁੰਦੀ ਹੈ, ਚੰਗੀ ਚੀਜ਼ ਦੀ ਹਮੇਸ਼ਾ ਹੀ ਸੋਭਾ ਹੁੰਦੀ ਆ। ਸੋ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਦਾ।
ਚਲੋ।